ਬਰਸਾਤੀ ਦਾ ਹਾਕਾ ਮਾਰਦੇ ਰਹੇ ਵੀ ਗੱਡੀਆਂ ਹੜ੍ਹ ਜਾਣੀਆਂ, ਹੜ੍ਹ ਜਾਣੀਆਂ, ਰੱਸੇ ਪਾ ਲਓ। ਬਾ ਇੱਕੋ ਲਖਤੀ ਪਾਣੀ ਜ਼ਬਰਦਸਤ ਆ ਗਈ, ਪਾ ਕੇ ਗੱਡੀ ਪਹਿਲਾਂ ਸਵਿਫਟ ਵੱਜੀ ਆ ਕੇ ਵਿੱਚ, ਮਗਰੀ ਆਲਟੋ ਆ ਗਈ।
ਅੱਛਾ ਜੀ, ਹੋਰ ਵੀ ਕੋਈ ਕੋਈ ਮੋਟਰਸਾਈਕਲ ਵੀ?
ਬੜਾ ਤੇਜ਼ ਪਾਣੀ ਦਾ, ਬਹੁਤ ਜ਼ਿਆਦਾ। ਮੋਟਰਸਾਈਕਲ ਹਾਂ, ਪਤਾ ਨਹੀਂ ਲੱਗਿਆ ਜੀ, ਮੈਨੂੰ ਲੱਗਦਾ ਵਿੱਚ ਲੰਘ ਗਏ।
ਅੱਛਾ ਜੀ।
ਦੇਖੋ, ਇਹ ਸਾਡੇ ਪਿੰਡ ਭਟੋਲੀ ਨਾਲੇ ਜਊਵਾਲ ਦਾ ਸਾਂਝਾ ਰਸਤਾ ਹੈ। ਲੋਕਾਂ ਦੀ ਇੱਥੇ ਆਂਦਕ ਜਾਂਦਕ ਹੈ, 100-150 ਪਰ ਘਰ ਹੈ ਇਸ ਗਲੀ ਦੇ ਵਿੱਚ। ਇੱਕੋ ਦਮ ਬਰਸਾਤ ਉੱਪਰ ਪੈਣ ਕਾਰਨ ਚੰਗਰ ਦੇ ਸਾਰੇ ਪਿੰਡਾਂ ਦਾ ਇੱਥੇ ਪਾਣੀ ਆਉਂਦਾ, ਜਿਹਦੇ ਕਰਕੇ ਹੁਣ ਵੀ ਤੁਸੀਂ ਦੇਖੋ ਦੋ ਗੱਡੀਆਂ ਹੜ੍ਹ ਗਈਆਂ, ਹੋਰ ਵੀ ਬਹੁਤ ਨੁਕਸਾਨ ਹੋਇਆ, ਮੋਟਰਸਾਈਕਲ। ਇਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ, ਇਹਦਾ ਕੋਈ ਯੋਗ ਪ੍ਰਬੰਧ ਕਰਕੇ ਇਹ ਪਾਣੀ ਨੂੰ ਕਿਸੇ ਬਾਹਰ ਸਾਈਫਨ 'ਚ ਜਾਂ ਕਿਸੇ ਕੋਈ ਤਰੀਕੇ ਨਾਲ ਇਹਦਾ ਹੱਲ ਕੀਤਾ ਜਾਵੇ।
ਬਰਸਾਤੀ ਦਾ ਹਾਕਾ ਮਾਰਦੇ ਰਹੇ ਵੀ ਗੱਡੀਆਂ ਹੜ੍ਹ ਜਾਣੀਆਂ, ਹੜ੍ਹ ਜਾਣੀਆਂ, ਰੱਸੇ ਪਾ ਲਓ। ਬਾ ਇੱਕੋ ਲਖਤੀ ਪਾਣੀ ਜ਼ਬਰਦਸਤ ਆ ਗਈ, ਪਾ ਕੇ ਗੱਡੀ ਪਹਿਲਾਂ ਸਵਿਫਟ ਵੱਜੀ ਆ ਕੇ ਵਿੱਚ, ਮਗਰੀ ਆਲਟੋ ਆ ਗਈ।
ਅੱਛਾ ਜੀ, ਹੋਰ ਵੀ ਕੋਈ ਕੋਈ ਮੋਟਰਸਾਈਕਲ ਵੀ?
ਬੜਾ ਤੇਜ਼ ਪਾਣੀ ਦਾ, ਬਹੁਤ ਜ਼ਿਆਦਾ। ਮੋਟਰਸਾਈਕਲ ਹਾਂ, ਪਤਾ ਨਹੀਂ ਲੱਗਿਆ ਜੀ, ਮੈਨੂੰ ਲੱਗਦਾ ਵਿੱਚ ਲੰਘ ਗਏ।
ਅੱਛਾ ਜੀ।
अभी जी आप लाइव न्यूज़ देख रहे हैं श्री कीरतपुर साहब के मेन बाजार से, जहां एक घरों के आगे नाले में हड़ आने से गाड़ियां हड़ के नाले में फंस गई, जिस कारण से सारा नाला ब्लॉक हो गया। घरों में भी पानी बढ़ चुका है। ये देखिए बरसाती नाले का पानी कैसे उफान पे आया हुआ है। बहुत लोगों का नुकसान हुआ है, घरों में पानी बढ़ गया है। ये की न्यूज़ है लोकल सिटी कीरतपुर साहब की, जहाँ ये हाल बेहाल हुआ है। चंद घंटों की बारिश ने हाल बेहाल कर दिया है।
ਇਹ ਸੀਟੇ ਦਾ ਨੁਕਸਾਨ ਬਹੁਤ ਹੋ ਗਿਆ ਉਸ ਹਿਸਾਬ ਨਾਲ।
ਦੋਨੇ ਗੱਡੀ ਹੁੰਦੀ ਹੈ।
ਉਹ ਸੀਟੇ ਦੀ ਆ, ਹੋਰ ਕਿਹਦੀਆਂ ਇਹ?
ਉਹ ਸੀਟੇ ਦੀ ਹੈ, ਸੀਟੇ ਦੇ ਭਾਈ ਦੀ ਬੜੇ ਦੀ ਕਾਕਾ ਵਗੈਰਾ ਬਖਸ਼ੀ ਸੀ।
ਇਹ ਕਿਹਦੀ ਹੈ?
ਉਹ ਹੈਪੀ ਨਿਊਟਰਲ ਕਰਨੀ ਸੀ। ਬਹੁਤ ਬੁਰਾ ਹਾਲ ਹੈ, ਧੋਤਾ ਵਾ ਬੜਾ ਬੜਾ।
ਅੱਬੇ ਲਾ ਕੇ ਆਇਆ ਵਾ ਤੂੰ।
ਤਿਲਕੇ ਹੋ ਨਾ, ਤਿਲਕੇ ਹੋ।